ਡਰਿੱਲ ਨੂੰ ਕੰਡਕਟ ਕੀਤਾ ਜਿਹਦੇ ਵਿੱਚ ਅਸੀਂ ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ ਉਹ ਅਸੀਂ ਉਹਨੂੰ ਹੈਂਡਲ ਕੀਤਾ ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ ਉਹਨੂੰ ਬੁਲਾਇਆ ਗਿਆ ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ ਤੇ ਅੱਜਕੱਲ ਜਿਹੜਾ ਕ੍ਰਾਈਮ ਹੈਗਾ ਹਰ ਕਿਸਮ ਦਾ ਹੋ ਰਿਹਾ ਹੈਗਾ ਸੋ ਅਸੀਂ ਹਰ ਤਰ੍ਹਾਂ ਦੇ ਕ੍ਰਾਈਮ ਲਈ ਤੇ ਅਨਸਫਾਮੀ ਘਟਨਾ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਇਸ ਜਿਹੜੀ ਹੈ ਟਰਿਲ ਨੂੰ ਕੰਡਕਟ ਕੀਤਾ ਹੈ ਜੀ ਸਾਡੀ ਕੀ ਕੀ ਰਿਸਪੌਂਸ ਟਾਈਮ ਹੈ ਕੀ ਕੀ ਜ਼ਿੰਮੇਵਾਰੀ ਹੈ ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹੈ ਉਹਨਾਂ ਦੇ ਨਾਲ ਕੀ ਤਾਲਮੇਲ ਹੈ ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ ਦੈਟ ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਣਸਖਾਵੀ ਘਟਨਾ ਹੁੰਦੀ ਹੈ ਜਾਂ ਸਾਨੂੰ ਖਤਸ਼ਾ ਲੱਗਦਾ ਉਹਦੇ ਲਈ ਅਸੀਂ ਤਿਆਰ ਰਹੀਏ ਜੀ ਹਾਂਜੀ ਸਰ ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਜਿਹੜੇ ਕਿ ਸਦਰ ਥਾਣੇ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਇੰਤਜ਼ਾਮ ਕੀਤਾ ਗਿਆ ਤਾਂ ਬੰਬ ਦੀ ਵੀ ਜਿਹੜੀ ਅਫਵਾਹ ਉਡਾਈਆ ਜਾ ਰਹੀ ਹੈ ਸਾਰਾ ਕੀ ਮਾਮਲਾ ਕੀ ਹੈ ਬੇਸਿਕਲੀ ਸਪੈਸ਼ਲ ਡੀਜੀਪੀ ਲੌਂਡ ਆਰ ਆਰਡਰ ਦੀ ਹਦਾਇਤਾਂ ਤੇ ਅੱਜ ਅਸੀਂ ਮੈਡਮ ਐਸਐਸਪੀ ਵਾਚਲਾ ਗੁਪਤਾ ਜੀ ਦੇ ਸੁਪਰਵਾਈਜ਼ਨ ਹੇਠ ਅਸੀਂ ਇੱਕ ਡ੍ਰਿਲ ਨੂੰ ਕੰਡਕਟ ਕੀਤਾ ਜਿਹਦੇ ਵਿੱਚ ਅਸੀਂ ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ ਉਹ ਅਸੀਂ ਉਹਨੂੰ ਹੈਂਡਲ ਕੀਤਾ ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ ਉਹਨੂੰ ਬੁਲਾਇਆ ਗਿਆ ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ ਤੇ ਉਹਦੇ ਵਿੱਚ ਜਿਹੜੀਆਂ ਸਾਡੀ ਲੋਕਲ ਡਿਸਟ੍ਰਿਕਟ ਦੀਆਂ ਯੂਨਿਟਸ ਸੀਗੀਆਂ ਜਿਵੇਂ ਲੋਕਲ ਪੁਲਿਸ ਐਂਬੂਲੈਂਸ ਮੈਡੀਕਲ ਟੀਮ ਜਿਹੜੀ ਹੈ ਫਾਇਰ ਬ੍ਰਿਗੇਡ ਦੀ ਟੀਮ ਤੇ ਲੋਕਲ ਜਿਹੜੇ ਹੋਰ ਟੀਮਾਂ ਹੈਗੀਆਂ ਉਹਨਾਂ ਦਾ ਇੱਕ ਰਿਸਪੌਂਸ ਟਾਈਮ ਚੈੱਕ ਕੀਤਾ ਗਿਆ ਅਸੀਂ ਦੇਖਿਆ ਕਿ ਜੇਕਰ ਇਦਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਆਂਦੀ ਹੈ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਤਿਆਰ ਹਾਂ ਤੇ ਸਾਡਾ ਜਿਹੜਾ ਹੈ ਰਿਸਪੌਂਸ ਟਾਈਮ ਕਿੰਨਾ ਹੈ ਗਿਆ ਜੀ ਸਰ ਤੁਹਾਨੂੰ ਨਹੀਂ ਲੱਗਦਾ ਇਸ ਤਰ੍ਹਾਂ ਦੇ ਡੀਟੇਲ ਦੇ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰ ਵਾਸੀਆਂ ਦੇਸ਼ਰ ਦਾ ਮਾਹੌਲ ਫੈਲਦਾ ਨਹੀਂ ਇਹ ਨਹੀਂ ਹੈਗਾ ਅਸੀਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਅਸੀਂ ਕੋਈ ਅਨਸਫਾਵੀ ਘਟਨਾ ਨਾ ਹੋ ਜਾਵੇ ਕਿਉਂਕਿ ਅੱਜਕੱਲ ਜਿਹੜਾ ਕ੍ਰਾਈਮ ਹੈਗਾ ਹਰ ਕਿਸਮ ਦਾ ਹੋ ਰਿਹਾ ਹੈਗਾ ਸੋ ਅਸੀਂ ਹਰ ਸਕਾ ਮੀ ਘਟਨਾ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਇਸ ਜਿਹੜੀ ਹੈ ਡ੍ਰਿਲ ਨੂੰ ਕੰਡਕਟ ਕੀਤਾ ਹੈ ਜੀ ਸਰ ਆਨਵਰ ਟਾਈਮ ਦੇ ਵਿੱਚ ਇਸ ਤਰੀਕੇ ਨਾਲ ਪਬਲਿਕ ਨੂੰ ਵੀ ਅਵੇਰਨੈਸ ਕਿਤੇ ਜਾਊਂਗਾ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਕਿ ਮੁਲਾਜ਼ਮ ਨੂੰ ਬਿਲਕੁਲ ਜੀ ਕਿਉਂਕਿ ਇਹਦੇ ਵਿੱਚ ਤਾਂ ਫਰਸਟ ਜਿਹੜੇ ਰਿਸਪੌਂਡਰ ਹੈ ਜੀ ਅਸੀਂ ਆ ਉਕੇ ਜਿਹੜੀ ਪਬਲਿਕ ਹੈ ਪਬਲਿਕ ਦੀ ਸੇਫਟੀ ਲਈ ਹੀ ਅਸੀਂ ਇਹ ਜਿਹੜੀ ਹੈ ਟ੍ਰੇਲ ਨੂੰ ਕੰਡਕਟ ਕਰ ਰਹੇ ਹੈਗੇ ਆ ਫਰਸਟ ਰਿਸਪੌਂਡਰ ਹੋਣ ਦੇ ਨਾਤੇ ਸਾਡੀ ਕੀ ਕੀ ਰਿਸਪੌਂਸ ਟਾਈਮ ਹੈ ਕੀ ਕੀ ਜ਼ਿੰਮੇਵਾਰੀ ਹੈ ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹੈ ਉਹਨਾਂ ਦੇ ਨਾਲ ਕੀ ਤਾਲਮੇਲ ਹੈ ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ ਥੈਟ ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ ਜਾਂ ਸਾਨੂੰ ਖਤਸ਼ਾ ਲੱਗਦਾ ਉਹਦੇ ਲਈ ਅਸੀਂ ਤਿਆਰ ਰਹੀਏ ਜੀ ਇਸ ਕਰਕੇ ਜਿਹੜਾ ਹੈ ਅੱਜ ਇਹਨੂੰ ਦਿਲ ਸੀ ਉਹਦਾ ਐਪਰੋਪ੍ਰੀਏਟ ਟਾਈਮ ਕਿੰਨਾ ਸੀਗਾ ਤੇ ਜੇ ਕਲੋਜ਼ਿੰਗ ਟਾਈਮ ਕਿਨੇ 'ਚ ਹੋਇਆ ਕਿ ਇਸ ਸਕਸੈਸਫੁਲ ਸੀ ਅਨਸਕਸੈਸਫੁਲ ਬਿਲਕੁਲ ਜੀ ਸਾਨੂੰ ਲੱਗਦਾ ਹੈ ਬਿਲਕੁਲ ਸਕਸੈਸਫੁਲ ਰਹੀ ਕਿਉਂਕਿ ਇਹ 3 ਵਜੇ ਅਸੀਂ ਟੀਮ ਨੂੰ ਜਿਹੜੀ ਹੈ ਬੋਮ ਡਿਸਪੋਜ਼ਲ ਟੀਮ ਨੂੰ 2:50 ਤੇ ਅਸੀਂ ਮੈਸੇਜ ਲਾਇਆ ਸੀਗਾ ਤੇ ਹੁਣ 4:17 ਹੋ ਗਏ ਤੇ ਜਿਹੜੀ ਸਾਡੀ ਡਰਿੱਲ ਹੈਗੀ ਆ ਉਹ ਆਲਮੋਸਟ 1 ਘੰਟੇ ਦੇ ਵਿੱਚ 1 ਘੰਟਾ 15 ਮਿੰਟ ਦੇ ਵਿੱਚ ਕੰਪਲੀਟ ਹੋ ਗਈ ਆ ਇਹਦੇ ਵਿੱਚ ਜਿਹੜੀਆਂ ਲੋਕਲ ਟੀਮਾਂ ਸੀਗੀਆਂ ਉਹ ਮੈਡੀਕਲ ਟੀਮ ਹੋ ਗਈ ਫਾਇਰ ਟੈਂਡਰ ਦੀ ਟੀਮ ਹੋ ਗਈ ਸਾਡੀ ਜਿਹੜੀ ਡੌਗ ਸਕੁਐਡ ਹੋ ਗਿਆ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਪੁਲਿਸ ਦਾ ਹੈਗਾ ਉਹ ਹੋ ਗਿਆ ਉਹ ਬਿਲਕੁਲ ਉਹਨਾਂ ਦਾ ਜਿਹੜਾ ਰਿਸਪੌਂਸ ਟਾਈਮ ਸੀਗਾ ਉਹ ਠੀਕ ਸੀਗਾ ਫਿਰ ਵੀ ਥੋੜੀਆਂ ਕਮੀਆਂ ਹੈਗੀਆਂ ਇਨ ਫਿਊਚਰ ਜਿਹੜੀਆਂ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਠੀਕ ਹੈ ਥੈਂਕ ਯੂ